ਬੇਰੁਜ਼ਗਾਰਾਂ ਦੇ ਸਾਂਝੇ ਮੋਰਚੇ ਨੇ ਅੱਜ ਪੁਲਿਸ ਨਾਲ ਜ਼ੋਰ ਜ਼ਬਰਦਸਤੀ ਕਰਨ ਤੋਂ ਬਾਅਦ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਘਰ ਦੇ ਬਾਹਰ ਝੂਠੇ ਵਾਅਦਿਆਂ ਦਾ ਝੂਠੇ ਵਾਅਦਿਆਂ ਦੀ ਲੋਹੜੀ ਜਲਾਈ। ਆਓ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਵੇਂ ਇਹ ਇਹਨਾਂ ਨੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਹੈ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ, ਔਰ ਫਿਰ ਪੁਲਿਸ ਨੇ ਬਾਰ-ਬਾਰ ਆਸ਼ਵਾਸਨ ਦੇਣ ਤੇ ਵੀ ਡਿਊਟੀ ਮੈਜਿਸਟ੍ਰੇਟ ਦੇ ਆ ਜਾਣ ਤੋਂ ਬਾਅਦ ਹੀ ਉਹ ਜੇਕਰ ਤੁਹਾਨੂੰ ਮਨਜ਼ੂਰੀ ਦਿੰਦੇ ਹੈ ਅੱਗੇ ਜਾ ਕੇ ਪ੍ਰਦਰਸ਼ਨ ਕਰਨ ਦੀ ਜਾਂ ਜ- ਅ, ਲੋਹੜੀ ਜਲਾਉਣ ਦੀ, ਤਾਂ ਫਿਰ ਤੁਸੀਂ ਕਰ ਸਕਦੇ ਹੋ। ਤਾਂ ਆਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਵੀ ਕਿਵੇਂ ਪੁਲਿਸ ਦੇ ਨਾਲ ਉਹਨਾਂ ਨੇ ਜ਼ੋਰ ਦਾ- ਜ਼ਬਰ- ਜ਼ਬਰਦਸਤੀ ਕਰਨ ਤੋਂ ਬਾਅਦ ਅ, ਅ, ਡਿਊਟੀ ਮੈਜਿਸਟ੍ਰੇਟ ਦੇ ਆਉਣ ਤੇ ਇੱਕ ਵਫਦ ਨੇ ਜਿਹੜਾ ਹੈ ਕੈਬਨਿਟ ਮੰਤਰੀ ਦੇ ਘਰ ਦੇ ਅੱਗੇ ਜਿਹੜੇ ਆ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਦੇ ਖਿਲਾਫ ਝੂਠੇ ਲਾਰਿਆਂ ਦਾ ਜਿਹੜਾ ਵਾਅਦਿਆਂ ਦਾ ਉਹ ਪ- ਜਿਹੜੀ ਕਾਪੀਆਂ ਉਹ ਸਾੜੀਆਂ। ਤਾਂ ਆਓ ਤੁਸੀਂ ਦੇਖ ਰਹੇ ਹੋ ਤੁਸੀਂ ਹੁਣ ਇਹ ਜਿਹੜੇ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਆ ਮੈਡਮ ਦੀ ਕੋਠੀ ਦੇ ਬਾਹਰ ਮ, ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਆ।
ਇੱਕ ਮਿੰਟ, ਬਹਿ ਜਾਓ ਤੁਸੀਂ, ਬਹਿ ਜਾਓ, ਬਹਿ ਜਾਓ, ਇੱਕ ਵਾਰੀ ਬਹਿ ਜਾਓ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਲੋਹੜੀ ਵਾਲਾ ਦਿਨ ਤਾਂ
ਬੈਠ ਜਾਓ। ਇੱਕ ਮਿੰਟ ਬਹਿ ਜਾਓ, ਸਾਰੇ ਬੈਠੋ, ਬਹਿ ਜਾਓ, ਬਹਿ ਜਾਓ ਸਾਰੇ ਸਾਥੀ, ਬਹਿ ਜਾਓ, ਬਹਿ ਜਾਓ।
ਲੋਹੜੀ ਬਾਲ ਕੇ ਚਲਾਂਗੇ।
ਬੈਠੋ ਸਾਰੇ, ਬੈਠੋ ਸਾਰੇ, ਬੈਠੋ ਸਾਰੇ।
ਬਾਈ ਜੀ
ਬਹਿ ਜਾਓ, ਦੋ ਮਿੰਟ ਬੈਠੋ।
ਜਿਹੜਾ ਬੰਦਾ
ਰਮਨ, ਇੱਕ ਮਿੰਟ ਬਿਠਾਓ ਯਾਰ, ਇੱਕ ਮਿੰਟ ਬਿਠਾਓ।
ਹਾਂਜੀ, ਮੈਂ ਤਾਂ ਸਟਾਰਟਿੰਗ ਜਾ ਕੇ ਹੀ ਇਹ ਗੱਲ
ਦੇਖੋ ਰਮਨ, ਇੱਕ ਮਿੰਟ ਕਰ ਦੇਗਾ।
ਸਰ, ਮੀਟਿੰਗ ਸਾਨੂੰ ਬਹੁਤ ਮਿਲੀ ਹੈ ਸਾਡਾ।
ਉਹ ਬਾਈ ਜੀ, ਫਿਰ ਮੈਂ ਮੇਰੇ ਮੇਰੇ ਕੋਲ ਘਰ ਕੇ ਤਾਂ ਹੈ ਨਹੀਂ, ਮੇਰਾ ਕੰਮ ਤਾਂ ਲਾਅ ਐਂਡ ਆਰਡਰ।
ਲੋਹੜੀ ਦਾ ਪਾਣੀ
ਨਹੀਂ ਬਾਈ ਜੀ,
ਘਰ ਜਾਣੇ ਲੈ ਜਾਓ ਨਾਲ।
ਕੋਠੀ ਦੇ ਮੂਹਰੇ ਜਾਣ
ਜਦੋਂ ਪਰਮਿਸ਼ਨ ਮਿਲ ਜੂਗੀ ਤਾਂ ਆ ਜਾਓ, ਡਿਊਟੀ ਮੈਜਿਸਟ੍ਰੇਟ ਆ ਰਿਹਾ ਇੱਥੇ, ਡਿਊਟੀ ਮੈਜਿਸਟ੍ਰੇਟ ਨਾਲ ਗੱਲ ਕਰ ਲਿਓ।
ਗੱਲ ਕਰੋ ਨਾ।
ਕਦੋਂ ਕਿੰਨੇ ਚਿਰ ਦੇ ਆ ਰਹੇ ਜੀ? ਉਹ ਸਾਨੂੰ ਅੱਧਾ ਘੰਟਾ ਹੋ ਗਿਆ ਕਹਿਣ ਨੂੰ ਕਹਿਣ।
ਬਾਈ ਜੀ, ਮੈਂ ਤਾਂ ਐਸਡੀਐਮ ਸਾਹਿਬ ਨੂੰ ਸੂਚਿਤ ਕਰਤਾ, ਡਿਊਟੀ ਮੈਜਿਸਟ੍ਰੇਟ ਇੱਥੇ ਆ ਰਹੇ ਆ, ਲਿਖਤੀ ਰੂਪ ਦੇ ਵਿੱਚ ਵੀ ਉਹਨਾਂ ਕੋਲ ਪਹੁੰਚ ਗਿਆ। ਜੇ ਡਿਊਟੀ ਮੈਜਿਸਟ੍ਰੇਟ ਆ ਗਏ, ਉਹਨਾਂ ਨਾਲ ਗੱਲ ਕਰ ਲਿਓ।
ਤਾਂ ਹੀ ਤਾਂ ਆਖਿਆ ਉਹਨਾਂ ਨੂੰ।
ਪਰ ਜੇ ਐਂ ਕਰੋਗੇ, ਐ ਤਾਂ ਨਹੀਂ ਫਿਰ ਤੁਹਾਨੂੰ ਉਹ ਹੋ ਸਕਦਾ।
ਦੇਖੋ ਜੀ, ਅਸੀਂ ਤਾਂ ਜਾਣਾ ਹੀ ਆਖਿਆ।
ਨਹੀਂ ਨਹੀਂ, ਫੋਰਸਫੁਲੀ ਫੋਰਸਫੁਲੀ ਨਹੀਂ ਤੁਸੀਂ ਜਾ ਸਕਦੇ। ਤੁਸੀਂ ਕਹੋਗੇ ਅਸੀਂ ਫੋਰਸਫੁਲੀ ਜਾਣਾ ਚਾਹੁੰਦੇ ਹੋ, ਫੋਰਸਫੁਲੀ ਨਹੀਂ ਜਾਣਾ ਜਾਊਗਾ। ਜੇ ਮੇਰੀ ਗੱਲ ਸੁਣੋ, ਮੀਟਿੰਗ ਕਰਾਉਣ ਨੂੰ ਮੈਂ ਤਿਆਰ ਬੈਠਾ, ਡਿਊਟੀ ਮੈਜਿਸਟ੍ਰੇਟ ਤੁਹਾਡੇ ਕੋਲ ਆ ਰਿਹਾ।
ਕਰਨੀ
ਫਿਰ ਯਾਰ ਬਾਈ, ਜੇ ਗੱਲ ਹੀ ਨਹੀਂ ਕਰੋਗੇ, ਫਿਰ ਹੱਲ ਕਿਵੇਂ ਨਿਕਲੂਗਾ?
ਰਮਨ, ਇੱਕ ਮਿੰਟ ਰਮਨ। ਗੱਲ ਸਾਡੇ ਕੋਲ ਦੇਖੋ ਜੀ, ਮੀਟਿੰਗ ਹੈਗੀ, ਉਹਨਾਂ ਨੂੰ ਕੋਈ ਸੀਐਮ ਦੀ ਮੀਟਿੰਗ ਦਵਾ ਦਿਓ, ਕਰਾਓ ਗੱਲ।
ਉਹ ਬਾਈ, ਮੇਰੀ ਗੱਲ ਸੁਣ।
ਰੌਲਾ ਤਾਂ ਇਸ ਚੀਜ਼ ਦਾ ਹੈ ਜੀ।
ਯਾਰ, ਤੂੰ ਗੱਲ ਨਹੀਂ ਸਮਝਦਾ ਮੇਰੀ। ਜੇ ਇੱਥੇ ਕੋਈ ਰਿਪਰੈਜ਼ੈਂਟੇਟਿਵ ਆਊਗਾ ਸਰਕਾਰ ਦਾ, ਗੱਲਬਾਤ ਹੋਊਗੀ, ਫੇਰ ਹੀ ਹੱਲ ਨਿਕਲੂਗਾ ਕੋਈ। ਮੈਂ ਦੱਸੋ, ਮੈਡਮ ਹੈ ਹੀ ਨਹੀਂ ਇੱਥੇ।
ਡਾਕਟਰ ਬਲਜੀਤ ਕੌਰ ਮੰਤਰੀ ਹੈ, ਡਾਕਟਰ ਬਲਜੀਤ ਕੌਰ ਮੰਤਰੀ ਹੈ।
ਡਾਕਟਰ ਬਲਜੀਤ ਕੌਰ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਰੱਜ ਕੇ ਪਿੱਟੋ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਬਲਜੀਤ ਕੌਰ ਮੰਤਰੀ ਹਾਏ ਹਾਏ, ਹਾਏ ਹਾਏ। ਡਾਕਟਰ ਬਲਜੀਤ ਕੌਰ ਮੰਤਰੀ ਹਾਏ ਹਾਏ, ਡਾਕਟਰ ਬਲਜੀਤ ਕੌਰ ਮੰਤਰੀ ਹਾਏ ਹਾਏ, ਹਾਏ ਹਾਏ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ। ਬਾਬਾ ਨਾਨਕ ਦੇ ਵਾਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਨਾਨਕ ਜੀ ਦੇ ਵਾਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀਆਰਟੈਟ ਪਾਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਾਰੇ ਲਾਉਣ ਵਾਲੀ ਸਰਕਾਰ ਹਾਏ ਹਾਏ, ਨਾਰੇ ਲਾਉਣ ਵਾਲੀ ਸਰਕਾਰ ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਓ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਓ। ਲਾਠੀ ਗੋਲੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਠੀ ਗੋਲੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਇੱਧਰ ਆਓ ਜੀ।
ਪੰਜਾਬ
ਇੱਕ ਮਿੰਟ ਰੁਕੋ ਯਾਰ, ਗੱਲ ਕਰਨ ਦਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਬੈਠੋ, ਇੱਕ ਮਿੰਟ ਗੱਲ ਕਰਨ ਦਿਓ।
ਪਲੀਜ਼ ਮੈਡਮ, ਅੱਗੇ ਨਾ ਕਰੋ।
ਆਓ ਜੀ, ਆਓ।
ਅਸੀਂ ਵੀ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ, ਬਾਜਿਦ ਹੈ ਕਿ ਜਿਹੜਾ ਸਾਡਾ ਪ੍ਰੋਗਰਾਮ ਲਿਖਿਆ ਉਹਨੂੰ ਜਿਹੜਾ ਨੇਪਰੇ ਚਾੜ੍ਹ ਕੇ ਜਾਵਾਂਗੇ। ਸਾਡਾ ਪ੍ਰੋਗਰਾਮ ਸੀਗਾ ਡਾਕਟਰ ਬਲਜੀਤ ਕੌਰ ਜੋ ਕੈਬਨਿਟ ਮੰਤਰੀ ਆ, ਉਸ ਦੀ ਕੋਠੀ ਦੇ ਅੱਗੇ ਲੋਹੜੀ ਬਾਲ ਕੇ ਤੇ ਉਹਨਾਂ ਦੇ ਜਿਹੜੇ ਹੈਗੇ ਆ ਝੂਠੇ ਲਾਰੇ ਸਰਕਾਰ ਦੀ ਪੰਡ ਉਹ ਫੂਕਣੀ। ਲੋਹੜੀ ਬਾਲ ਦਿੱਤੀ ਹੈ, ਝੂਠੇ ਲਾਰੇ ਅਸੀਂ ਫੂਕ ਦਿੱਤੇ ਹੈ। ਸਿਰਫ ਇੱਥੋਂ ਦੇ ਪ੍ਰਸ਼ਾਸਨ ਦੀ ਜ਼ਰੂਰ ਨਲਾਇਕੀ ਰਹੀ ਹੈ ਜਾਂ ਕੋਈ ਤਾਲਮੇਲ ਦੀ ਕਮੀ ਰਹੀ ਹੈ ਕਿ ਅਸੀਂ ਇੰਨਾ ਜਿਹੜਾ ਹੋ ਗਿਆ ਜਿਹੜਾ ਹੈਗਾ ਤਿੰਨ ਘੰਟੇ ਇੱਥੇ ਜਦੋਜਹਿਦ ਕਰ ਰਹੇ ਹਾਂ ਬਾਹਰ ਬੈਠੇ। ਜਿਹੜਾ ਇਹ ਦੇਖੋ ਕਿੰਨੀ ਦੂਰ ਤੁਸੀਂ ਆਪਾਂ ਚੱਲ ਕੇ ਆਏ ਆ, ਉੱਥੇ ਗਲੀ ਲੋਕਾਂ ਦੇ ਘਰਾਂ ਅੱਗੇ ਸਾਨੂੰ ਬਾਹਰ ਰੱਖਿਆ ਤੇ ਉਹਨਾਂ ਦੇ ਘਰਾਂ ਅੱਗੇ ਕਹਿੰਦੇ ਆ ਕਿ ਲੋਹੜੀ ਫੂਕੀ ਜਾਵੇ। ਅਸੀਂ ਕਿਸੇ ਦੇ ਘਰਾਂ ਦੇ ਅੱਗੇ ਲੋਹੜੀ ਫੂਕਣ ਨਹੀਂ ਆਏ ਸੀਗੇ। ਅਸੀਂ ਜਿਹੜਾ ਹੈਗਾ ਬਲਜੀਤ ਕੌਰ ਜਿਹੜਾ ਡਾਕਟਰ ਮੰਤਰੀਆਂ ਦੀ ਘਰ ਅੱਗੇ ਲੋਹੜੀ ਫੂਕਣ ਆਏ ਸੀ।
ਕੀ ਮੰਗਾਂ ਕੀ ਹਨ ਜੀ ਤੁਹਾਡੀਆਂ?
ਦੇਖੋ ਜੀ, ਸਾਡੀਆਂ ਜਿਹੜੀਆਂ ਮੁੱਖ ਮੰਗਾਂ, ਸਰਕਾਰ ਨੇ ਸਾਨੂੰ ਝੂਠਾ ਲਾਰਾ ਲਾ ਕੇ ਇੱਕ ਲੋਲੀਪੌਪ ਦੇ ਕੇ ਇਲੈਕਸ਼ਨ ਤੋਂ ਪਹਿਲਾਂ ਸਾਡਾ ਜਿਹੜਾ ਹੈਗਾ ਇਹ ਵਰਤੋਂ ਕੀਤੀ ਸਾਰੇ ਬੇਰੁਜ਼ਗਾਰਾਂ ਦੀ ਕਿ ਸਾਡੀ ਸਰਕਾਰ ਆਉਣ ਤੇ ਹਰ ਸਾਲ ਜਿਹੜਾ ਹੈਗਾ ਇੱਕ ਸ਼ਡਿਊਲ ਤੁਹਾਨੂੰ ਪ੍ਰੋਗਰਾਮ ਦੇ ਦਿੱਤਾ ਜਾਊਗਾ, ਚਾਲੀ ਤੋਂ ਪੰਜਾਹ ਹਜ਼ਾਰ ਭਰਤੀ ਹਰ ਸਾਲ ਬੇਰੁਜ਼ਗਾਰ ਜਿਹੜੇ ਭਰਤੀ ਕੀਤੇ ਜਾਣਗੇ। ਅਸੀਂ ਸਰਕਾਰ ਤੋਂ ਪੁੱਛਦੇ ਦੋ ਸਾਲ ਹੋ ਗਏ, ਕਿਹੜੇ ਬੇਰੁਜ਼ਗਾਰਾਂ ਦੀ ਇਹਨਾਂ ਨੇ ਭਰਤੀ ਦਿੱਤੀ? ਸਾਨੂੰ ਇੱਕ ਵੀ ਇਸ਼ਤਿਹਾਰ ਦੱਸ ਦੇਣ ਵੀ ਅਸੀਂ ਜਾਰੀ ਕੀਤਾ। ਮੁੱਖ ਮੰਤਰੀ ਜਿਹੜਾ ਖੁਦ ਜਿਹੜਾ ਹੈਗਾ ਸਾਡੇ ਨਾਲ ਵਾਅਦਾ ਕਰਦਾ ਸੀ ਜਿਹੜੇ ਓਵਰੇਜ ਹੋ ਚੁੱਕੇ ਆ ਉਹਨਾਂ ਨੂੰ ਉਮਰ ਹੱਦ ਵਿੱਚ ਛੋਟ ਦੇ ਕੇ ਆਉਣ ਵਾਲੀਆਂ ਭਰਤੀਆਂ ਦੇ ਵਿੱਚ ਜਿਹੜਾ ਮੌਕਾ ਦੇਊਂਗਾ, ਤੇ ਉਹ ਅੱਜ ਜਿਹੜਾ ਉਹਨਾਂ ਦਾ ਜਿਹੜਾ ਉਹ ਲਾਰਾ ਸੀਗਾ ਉਹ ਕਿੱਥੇ ਗਿਆ? ਸਟੇਜਾਂ ਤੇ ਸਾਨੂੰ ਵਰਤਿਆ ਗਿਆ, ਹਰ ਸਟੇਜ ਤੇ ਓਵਰੇਜ ਦਾ ਇਹਨਾਂ ਨੇ ਜ਼ਿਕਰ ਕੀਤਾ, ਪਰ ਹਜੇ ਤੱਕ ਇੱਕ ਵੀ ਭਰਤੀ ਇਹਨਾਂ ਦੇ ਵੱਲੋਂ ਜਿਹੜਾ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਗਿਆ ਜਿਹਦੇ ਵਿੱਚ ਉਮਰ ਹੱਦ ਛੋਟ ਦੇ ਕੇ ਜਿੰਨੀਆਂ ਖਾਲੀ ਅਸਾਮੀਆਂ, ਚਾਹੇ ਉਹ ਸਿੱਖਿਆ ਮਹਿਕਮਾ ਹੈ, ਚਾਹੇ ਉਹ ਜਿਹੜਾ ਹੈਗਾ ਸਿਹਤ ਵਿਭਾਗ ਹੈ, ਉਸ ਵਿੱਚ ਇਸ਼ਤਿਹਾਰ ਜਾਰੀ ਕੀਤਾ ਹੋਵੇ।
ਮਲੋਟ ਪੁਲਿਸ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਮਲੋਟ ਪੁਲਿਸ ਦੀ ਕਾਰਜਕਾਰੀ, ਇੱਥੋਂ ਦੇ ਐਸਐਚਓ ਸਾਹਿਬ ਜਿਹੜੇ ਸਿਟੀ ਸੀਗੇ, ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਤੇ ਅਸੀਂ ਸਵਾਲ ਤਾਂ ਨਹੀਂ ਚੱਕਦੇ ਹੁੰਦੇ ਕਿਉਂਕਿ ਇਹ ਉੱਤੇ ਹੁਕਮਾਂ ਤੋਂ ਬੰਨੇ ਹੋਏ ਆ। ਇਹ ਤਾਂ ਵਿਚਾਰੇ ਜਿਹੜੇ ਲਕੀਰ ਦੇ ਫਕੀਰ ਆ, ਜੇ ਇਹਨਾਂ ਨੂੰ ਹੁਕਮ ਆ ਗਿਆ ਕਿ ਇਹਨਾਂ ਨੂੰ ਇਸ ਜਗ੍ਹਾ ਤੋਂ ਅੱਗੇ ਨਹੀਂ ਜਾਣ ਦੇਣਾ ਤਾਂ ਉਹਨਾਂ ਨਹੀਂ ਜਾਣ ਦੇਣਾ, ਚਾਹੇ ਕੁੱਟਣਾ ਪਵੇ ਚਾਹੇ ਮਾਰਨਾ ਪਵੇ। ਉਹੀ ਰਵੱਈਆ ਅੱਜ ਇੱਥੇ ਮਿਲਣ ਵੇਖਣ ਨੂੰ ਮਿਲਿਆ। ਐਸਐਚਓ ਸਾਹਿਬ ਨੇ ਕਲੀਅਰ ਕੱਟ ਕਹਿਤਾ ਸੀ ਮੈਨੂੰ ਉੱਪਰੋਂ ਆਰਡਰ ਹੈ ਕਿ ਤੁਸੀਂ ਇਹ ਤੋਂ ਅੱਗੇ ਨਹੀਂ ਜਾ ਸਕਦੇ। ਅਸੀਂ ਜਿੱਦ ਸੀ ਕਿ ਅਸੀਂ ਜਿਹੜਾ ਹੈਗਾ ਮੰਤਰੀ ਦੀ ਕੋਠੀ ਅੱਗੇ ਲੋਹੜੀ ਫੂਕਾਂਗੇ।
ਉਸ ਤੋਂ ਬਾਅਦ ਫਿਰ ਤੁਹਾਨੂੰ ਕਿਵੇਂ ਅੱਗੇ ਆਉਣ ਦਿੱਤਾ ਗਿਆ ਜੀ?
ਦੇਖੋ ਜੀ, ਹਰ ਅਸੀਂ ਇਹ ਨਹੀਂ ਅੱਜ ਪਹਿਲਾ ਸਾਡਾ ਧਰਨਾ ਹੈ, ਸਟੇਟ ਆਗੂ ਆ ਮੈਂ, ਇਹ ਤੋਂ ਪਤਾ ਨਹੀਂ ਕਿੰਨੇ ਕੁ ਧਰਨੇ ਅਸੀਂ ਸੀਐਮ ਹਾਊਸ ਦੇ ਅੰਦਰ ਤੱਕ ਕੀਤੇ ਹੋਏ ਆ, ਪ੍ਰੋਟੈਸਟ ਕੀਤੇ ਹੋਏ ਆ। ਹਮੇਸ਼ਾ ਧਰਨੇ ਦੇ ਵਿੱਚ ਇੱਕ ਮੈਜਿਸਟਰੇਟ ਡਿਊਟੀ ਲੱਗੀ ਹੁੰਦੀ ਹੈ। ਅਸੀਂ ਪਹਿਲਾ ਧਰਨਾ ਵੇਖਿਆ ਜਿੱਥੇ ਕੋਈ ਮੈਜਿਸਟਰੇਟ ਹੀ ਨਹੀਂ ਹਾਜ਼ਰ ਸੀ ਡਿਊਟੀ ਤੇ, ਔਰ ਇੱਥੋਂ ਤੱਕ ਜਿਹੜਾ ਵਿਚਾਰੇ ਐਸਐਚਓ ਸਾਹਿਬ ਵਾਰ-ਵਾਰ ਫੋਨ ਕਰ ਰਹੇ ਸੀ ਕੋਈ ਮੈਜਿਸਟਰੇਟ ਪਹੁੰਚੋ, ਕਿਉਂਕਿ ਦੇਖੋ ਉਹਨਾਂ ਕੋਲ ਪਾਵਰ ਨਹੀਂ ਕਿ ਉਹ ਕੋਈ ਬਲ ਦਾ ਪ੍ਰਯੋਗ ਕਰ ਸਕਣ, ਕੋਈ ਫੈਸਲਾ ਲੈ ਸਕਣ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕੰਮ ਕਰ ਸਕਣ। ਇਸ ਕਰਕੇ ਉਹ ਉਡੀਕਦੇ ਰਹੇ ਕਿ ਕੋਈ ਵੀ ਉਹਨਾਂ ਨੂੰ ਉੱਤੋਂ ਹੁਕਮ ਆਵੇ। ਤਾਂ ਨਾਇਬ ਤਹਿਸੀਲਦਾਰ ਸਾਡੇ ਕੋਲ ਪਹੁੰਚੇ ਆ, ਉਹਨਾਂ ਨਾਲ ਸਹਿਮਤੀ ਬਣੀ ਹੈ ਤਾਂ ਸਾਡੇ ਜਥੇਬੰਦੀ ਦੇ ਪੰਜ ਆਗੂ ਇੱਥੇ ਲੋਹੜੀ ਫੂਕਣ ਪਹੁੰ- ਪਹੁੰਚੇ।
ਧੰਨਵਾਦ ਜੀ।